ਕੀ ਆਰਡਰ ਕੀਤਾ ਸੀ? ਮੈਂ ਪਾਰਸਲ ਫੜ ਲਿਆਈ ਐ। ਕੀ ਮੰਗਾਇਆ ਸੀ?
ਮੈਂ ਤਾਂ ਕੁਛ ਨਹੀਂ ਆਰਡਰ ਕੀਤਾ ਸੀਗਾ। ਕੀ ਲੈ ਕੇ ਆਈ ਆ?
ਸੱਚੀ ਨਹੀਂ ਕੀਤਾ ਸੀ ਯਾਰ, ਮੈਂ ਤਾਂ ਪਿੰਡੋਂ ਪਾਰਸਲ ਫੜ ਕੇ ਲੈ ਕੇ ਆਈ ਆ।
ਨਾ ਨਾ, ਮੈਂ ਤਾਂ ਨਹੀਂ ਕੀਤਾ ਸੀ ਯਾਰ।
ਕਮਾਲ ਹੋ ਗਈ। ਆਹ ਵੇਖੋ, ਏਡੀ ਵੱਡੀ ਚੀਜ਼ ਆ, ਆਹ ਦੇਖੋ।
ਨਾ ਨਾ, ਮੈਂ ਤਾਂ ਨਹੀਂ ਕੀਤਾ ਸੀ। ਦੇਖ ਤਾਂ ਲੈ, ਕਿਸੇ ਬੰਬ ਬੁੰਬ ਤਾਂ ਨਹੀਂ ਭੇਜਤਾ ਕਿਸੇ ਨੇ।
ਮੈਂ ਤਾਂ ਸਹੀ ਗੱਲ ਆ ਹਨਾ।
ਅੱਜ ਕੱਲ ਕਿਸੇ ਨੇ ਦੁਸ਼ਮਣੀ ਕੱਢਣੀ ਹੁੰਦੀ ਤਾਂ ਬੰਬ ਐਵੇਂ ਹੀ ਭੇਜ ਸਕਦੇ ਕੋਰੀਅਰ ਤੇ। ਯਾਰ ਐ ਕਿੰਨੇ ਭੇਜਤਾ? ਆਪਾਂ ਤਾਂ ਕੀਤਾ ਨਹੀਂਗਾ ਯਾਰ।
ਯਾਰ ਇਹਦੇ ਉੱਪਰ ਨਾਮ ਤਾਂ ਨਹੀਂ ਲਿਖਿਆ, ਨੰਬਰ ਤੇ ਬਸ ਪਟਿਆਲਾ ਲਿਖਿਆ ਹੋਇਆ। ਮੈਨੂੰ ਲੱਗਦਾ ਸ਼ਾਇਦ ਕੀ ਪਤਾ ਵਿੱਚ ਕੋਈ ਐਡਰੈਸ ਵਗੈਰਾ ਲਿਖਿਆ ਹੋਵੇ। ਪਟਿਆਲੇ ਤੋਂ ਰਮਨਦੀਪ ਵੱਲੋਂ ਤੇ ਆਪਾਂ ਨੂੰ ਲਿਖਿਆ ਹੋਇਆ ਸੰਧੂ ਅਬੋਹਰ ਵਾਲਿਆਂ ਨੂੰ ਤੇ ਆਪਣਾ ਨੰਬਰ ਲਿਖਿਆ ਹੋਇਆ।
ਕਮਾਲ ਹੋ ਗਈ ਯਾਰ, ਦੇਖੀਏ ਤਾਂ ਸਹੀ, ਬਾਹਰ ਹੀ ਖੋਲ ਲਈ ਘਰ ਤੋਂ, ਕਿਤੇ ਹੋਰ ਨੁਕਸਾਨ ਗੈਸ ਗੂਸ ਨਾ ਭੇਜਤੇ ਹੋਵੇ, ਬੇਹੋਸ਼ ਹੋ ਜਾਣ ਸੰਧੂ ਅਬੋਹਰ ਵਾਲੇ।
ਨਹੀਂ ਯਾਰ, ਫੈਨ ਨੇ ਕਿਸੇ ਨੇ ਭੇਜਿਆ ਹੋਏਗਾ ਮੈਨੂੰ ਤਾਂ ਲੱਗਦਾ। ਐਵੇਂ ਤਾਂ ਕਿਵੇਂ ਕਿਸੇ ਨੇ ਆਵੇ, ਹੈ ਵੀ ਪੋਲੀ ਜਿਹੀ ਚੀਜ਼ ਹੀ ਆ ਵੈਸੇ ਤਾਂ।
ਮੈਨੂੰ ਤਾਂ ਆਪ ਡਰ ਹੀ ਲੱਗਦਾ। ਪਵਨ ਇੱਥੇ ਲੈ ਆ, ਤੂੰ ਐਂ ਕਰ, ਇੱਥੇ ਚਾਕੂ ਲੈ ਕੇ ਆ, ਇੱਥੇ ਖੋਲਦੇ ਆ ਆਪਾਂ, ਘਰੇ ਨਹੀਂ ਲੈ ਕੇ ਬਾਹਰ ਹੀ ਖੋਲ ਲਈਏ ਯਾਰ।
ਬਾਹਰ ਹੀ ਖੋਲ ਲਈਏ।
ਆਪਾਂ ਨੂੰ ਦੱਸਣਾ ਤਾਂ ਸੀ, ਜੇ ਕਿਸੇ ਨੇ ਗਿਫਟ ਵੀ ਭੇਜਣਾ ਸੀ, ਐਵੇਂ ਕੀ ਹੋ ਗਿਆ?
ਇੱਥੇ ਹਾਂ, ਨਹੀਂ ਤਾਂ ਆਪਾਂ ਜਿਹਨੂੰ ਕੋਈ ਚੀਜ਼ ਵੀ ਭੇਜਦੇ ਤੇ ਪਹਿਲਾਂ ਕਾਲ ਕਰਕੇ ਹੀ ਭੇਜਦੇ ਆ ਨਾ।
ਬਿਲਕੁਲ। ਚੀਜ਼ ਤਾਂ ਪਵਨ ਵਿੱਚ ਹੌਲੀ ਜਿਹੀ ਜਮਾਂ।
ਹਾਂਜੀ, ਹੌਲੀ ਜੀ ਹੈ, ਸੌਫਟ ਜੀ ਹੈ ਨਾਲੇ। ਆਹ ਦੇਖੋ। ਤੇ ਹਾਂਜੀ, ਆਪਾਂ ਕੀ ਕਰਦੇ ਆ, ਖੋਲਣ ਤੋਂ ਪਹਿਲਾਂ ਜਿਹੜਾ ਇਹਦੇ ਉੱਪਰ ਨੰਬਰ ਦਿੱਤਾ ਹੋਇਆ ਉਹਨੂੰ ਆਪਾਂ ਕਾਲ ਕਰ ਲੈਂਦੇ ਆ ਉਹਨਾਂ ਨੂੰ ਤੇ ਪੁੱਛ ਹੀ ਲੈਂਦੇ ਆ।
ਪੁੱਛ ਹੀ ਲੈ ਵੀ ਕੀ ਭੇਜਿਆ ਕਿਸੇ ਨੇ, ਕਿਤੇ ਐਵੇਂ ਹੋ ਜੇ, ਕਿਤੇ ਰੋਂਗ ਹੀ ਆ ਸਕਦਾ।
ਹਾਂਜੀ, ਸਹੀ ਗੱਲ ਹੈ,
ਅਬੋਹਰ ਚ ਕਿਹੜਾ ਸੰਧੂ, ਇਕੱਲੇ ਆਪਾਂ ਹੀ ਆ।
ਸਹੀ ਗੱਲ ਹੈ, ਡਰ ਵੀ ਲੱਗਦਾ ਨਾ। ਲਓ ਜੀ, ਕਾਲ ਚੱਕ ਨਹੀਂ ਰਹੇ।
ਪਤਾ ਨਹੀਂ,
ਹੈਲੋ।
ਹੈਲੋ, ਹਾਂ, ਕਿੱਥੋਂ ਬੋਲਦੇ ਹੋ ਤੁਸੀਂ?
ਹਾਂਜੀ। ਮੈਮ ਪਟਿਆਲਾ ਤੋਂ ਗੱਲ ਕਰ ਰਹੇ ਹਾਂ ਜੀ।
ਠੀਕ ਹੈ ਜੀ, ਤੇ ਮੈਨੂੰ ਇੱਕ ਪਾਰਸਲ ਮਿਲਿਆ ਸੀ, ਤੁਸੀਂ ਭੇਜਿਆ ਸੀਗਾ?
ਹਾਂਜੀ। ਤੁਸੀਂ ਹਾਂਜੀ ਹਾਂਜੀ, ਬਿਲਕੁਲ ਭੇਜਿਆ ਏ। ਤੁਸੀਂ ਅਬੋਹਰ ਵਾਲੇ ਸੰਧੂ ਫੈਮਿਲੀ ਤੋਂ ਗੱਲ ਕਰ ਰਹੇ ਹੋ ਨਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਮੈਮ, ਇਹ ਤੁਹਾਡੇ ਲਈ ਹੋਲੀ ਦਾ ਸਪੈਸ਼ਲ ਗਿਫਟ ਭੇਜਿਆ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਰਿਸੀਵ ਕਰੋ
ਅਸੀਂ
ਅਸ ਡਰ ਗਏ ਸੀ।
ਤੁਸੀਂ।
ਠੀਕ ਹੈ ਜੀ, thank you ਜੀ। ਅਸੀਂ ਆਖਿਆ ਨਾ ਵੀ ਉੱਪਰ ਕੋਈ ਐਡਰੈਸ ਵਗੈਰਾ ਨਹੀਂ ਲਿਖਿਆ ਪ੍ਰੋਪਰ, ਵੀ ਪਹਿਲਾਂ ਕਾਲ ਕਰਕੇ ਹੀ ਪੁੱਛ ਲੈਂਦੇ ਹਾਂ ਨੰਬਰ ਤੇ।
ਹਾਂਜੀ। ਨਹੀਂ, ਹਾਂਜੀ ਹਾਂਜੀ, ਇਸੇ ਲਈ ਕੰਟੈਕਟ ਦਿੱਤਾ ਹੋਇਆ ਸੀ ਮੈਮ, ਅਸੀਂ ਕਿਹਾ ਪਹੁੰਚੂਗਾ ਤਾਂ ਤੁਸੀਂ ਮਤਲਬ ਕਰ ਲਓਗੇ ਕੰਟੈਕਟ।
ਚਲੋ ਠੀਕ ਹੈ ਜੀ, ਹੁਣ ਮੈਂ ਓਪਨ ਕਰ ਲੈਂਦੀ ਹਾਂ।
ਹਾਂਜੀ ਹਾਂਜੀ ਹਾਂਜੀ, ਬੇਫਿਕਰ ਹੋ ਕੇ ਕਰ ਲਓ ਮੈਮ।
Thank you so much ਜੀ। ਫਿਰ
ਹੈਪੀ ਹੋਲੀ ਜੀ to all family ma'am.
happy ਹੋਲੀ ਜੀ। Thank you, thank you ਜੀ। ਚਲੋ ਮੈਂ ਫਿਰ ਕਾਲ ਕਰਦੀ ਹਾਂ ਤੁਹਾਨੂੰ, ਠੀਕ ਹੈ ਜੀ।
Okay ਜੀ। ਜੀ ਜੀ ਮੈਮ, ਜ਼ਰੂਰ, ਠੀਕ ਹੈ ਜੀ।
ਓਕੇ ਜੀ, thank you ਜੀ।
Okay, thank you.
ਚਲ ਪਵਨ, ਪਤਾ ਨਹੀਂ ਕੀ ਆਇਆ ਵਿੱਚ, ਆਪਾਂ ਘਰੇ
ਚਲੋ ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ ਨਾ, ਆਪਾਂ ਘਰੇ ਜਾ ਕੇ ਓਪਨ ਕਰਦੇ ਹਾਂ।
ਆ ਜਾਓ ਆ ਜਾਓ ਆ ਜਾਓ, ਪਤਾ ਨਹੀਂ ਕਿਹੜੇ ਕਿੰਨੇ ਗਿਫਟ।
ਚਲੋ ਚਲੋ, ਮੈਂ ਸਕੂਟਰੀ ਅੱਗੇ ਲੈ ਆਵਾਂ।
ਤੇ ਪਵਨ ਹੋ ਗਈ ਖੁਸ਼ ਤੇ ਇਹਦੀ ਫਰੈਂਡ ਨੇ ਕਿਸੇ ਨੇ, ਦੇਖਦੇ ਆ ਵਿੱਚੋਂ ਕੀ ਨਿਕਲਦਾ। ਤੇ ਤੁਸੀਂ ਵੀ ਦੋਸਤੋ ਬਲੌਗ ਨਾਲ ਬਣੇ ਰਹੋ।
ਹਾਂਜੀ,
ਤੇ ਇਹ ਸਰਪ੍ਰਾਈਜ਼ ਗਿਫਟ ਆਇਆ, ਪਤਾ ਨਹੀਂ ਕੀ ਕੁਛ ਹੋਊਗਾ ਵਿੱਚ।
ਹੌਲੀ ਕਰਕੇ ਕੋਈ ਚੀਜ਼ ਨੂੰ ਕੱਟਣ ਨਾ ਲੱਗ ਜੇ।
ਨਹੀਂ ਨਹੀਂ, ਆਪਾਂ ਕਾਲ ਕਰ ਲਈ ਨਾ ਹੁਣ ਆਪਣੀ ਕਾਲ ਵਿੱਚ ਰਿਕਾਰਡ।
ਮੈਂ ਕਿਹਾ ਚੀਜ਼ ਨਾ ਕੱਟੀ ਕੁੱਟੀ ਜਾਵੇ ਵਿੱਚ ਕੋਈ।
ਅੱਛਾ ਅੱਛਾ, ਮੈਂ ਕਿਤੇ ਕਹਿੰਦੀ ਆ ਵੀ ਫਿਰ ਵੀ ਹਜੇ ਵੀ ਡਰ ਨਾਲ ਖੋਲਣਾ ਚਾਹੀਦਾ।
ਨਹੀਂ ਨਹੀਂ,
ਲਓ ਜੀ,
ਬੜੇ ਇਹ ਤਾਂ ਸ਼ੂਜ਼ ਲੱਗਦੇ ਆ ਪਵਨ,
ਸ਼ੇਪ ਤਾਂ ਹੀ ਲੱਗਦੀ ਆ ਨਾ।
ਸ਼ੂਜ਼ ਹੀ ਆ।
ਹੁਣ ਆਪਾਂ ਇਹਨੂੰ ਤਾਂ ਫਿਰ ਆਪਾਂ ਉਵੇਂ ਹੀ ਖੋਲ ਲਈਏ, ਕਿਤੇ ਕੱਟ ਕੁੱਟ ਨਾ ਲੱਗ ਜੇ।
ਹਾਂ
ਹਾਂ ਚੱਲ ਅਖਬਾਰ ਹੀ ਪਾਟ ਜਾਣਾ ਨਾ। ਵਾਕਈ ਸ਼ੂਜ਼ ਹੈ ਜੀ।
ਸ਼ੂਜ਼ ਹੀ ਆ। ਸ਼ੂਜ਼ ਵੀ ਕੋਈ ਸਪੈਸ਼ਲ ਹੀ ਲੱਗਦੇ ਜਿਹੜੇ ਬਿਨਾਂ ਗੱਤੇ ਤੋਂ ਆਏ ਆ। ਲੈ ਪਵਨ, ਤੈਨੂੰ ਤਾਂ ਸ਼ੂਜ਼ ਜੁੜ ਗਿਆ। ਆਹ ਕੀ ਯਾਰ, ਕੱਢੇ ਸੀ ਵਿੱਚੋਂ ਪਿੰਕ ਸੀ, ਆ ਕਿਵੇਂ ਹੁਣ ਕਲਰ ਕਿਵੇਂ ਬਦਲ ਗਏ?
ਪਤਾ ਨਹੀਂ ਇਹ ਕੀ ਚੱਕਰ ਆ, ਤੇ ਆਪਾਂ ਇੱਕ ਵਾਰੀ ਪਾ ਕੇ ਦੇਖਦੇ ਆਂ ਵੀ ਆਪਣੇ ਮੇਚ ਆਉਂਦੇ ਵੀ ਆ ਕਿ ਨਹੀਂ ਆਉਂਦੇਗੇ। ਚਲ ਪਾ ਕੇ ਦੇਖੀਏ ਇੱਕ ਵਾਰੀ।
ਆ ਕੇ ਚੱਕ, ਆ ਕਲਰਫੁਲ ਆ ਤਾਂ ਕਲਰ ਚੇਂਜ ਹੋ ਰਹੇ ਆ ਪਵਨ। ਇਹਨੂੰ ਐਂ ਕਰੀ, ਹਨੇਰੇ 'ਚ ਕਰੀ, ਉੱਥੇ ਦੇਖਦੇ ਆ ਆਪਾਂ ਉੱਥੇ ਕਿਹੜਾ ਕਲਰ ਆ।
ਹਾਂਜੀ ਹਾਂ ਨਾ, ਆ ਜੇ ਆਪਾਂ ਧੁੱਪ ਜੀ ਚ ਵੇਖਦੇ ਆ ਡਾਰਕ ਦਿਸਣ ਲੱਗ ਜਾਂਦੇ ਆ, ਜਦੋਂ ਆਪਾਂ ਇਹਨੂੰ ਥੱਲੇ ਕਰਦੇ ਆ ਛਾਂ ਜੀ ਚ।
ਹਾਂ ਨਹੀਂ, ਕਲਰ ਚੇਂਜ ਹੋ ਰਹੇ ਆ ਪਵਨ। ਤੂੰ ਇਹਨੂੰ ਐਂ ਕਰ, ਧੁੱਪ 'ਚ ਜਾ ਕੇ ਵੇਖੋ ਤੁਸੀਂ ਪਹਿਲਾਂ ਇਹਨੂੰ ਨਾ ਅੰਦਰ।
ਅੱਛਾ, ਧੁੱਪ 'ਚ ਨਾ ਜਾ ਕੇ ਵੇਖੀਏ,
ਇਹ ਮੈਨੂੰ ਲੱਗਦਾ ਉਹ ਸ਼ੂਜ਼ ਭੇਜੇ ਆ ਭੈਣ ਨੇ ਵੀ ਜੇ ਕਲਰ ਚੇਂਜ ਕਰਦੇ, ਜਦੋਂ ਧੁੱਪੇ ਜਾਵਾਂਗੇ ਉਦੋਂ ਕਲਰਫੁੱਲ ਹੋ ਜਾਣਗੇ, ਹਨੇਰੇ 'ਚ ਵਾਈਟ ਹੋ ਜਾਣਗੇ।
ਜਿਹੜੇ ਕਲਰ ਚੇਂਜ ਕਰ ਜਾਂਦੇ ਆ ਹਨਾ।
ਇਹਨਾਂ ਨੂੰ ਹਨੇਰੇ 'ਚ ਲੈ ਕੇ ਜਾਓ, ਵਾਈਟ ਹੋ ਜਾਣਗੇ।
ਚਲੋ ਬਹੁਤ ਬਹੁਤ thanks ਕਰਦੇ ਆ ਪਟਿਆਲੇ ਵਾਲੀ ਭੈਣ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਇਹ ਗਿਫਟ ਭੇਜਿਆ। ਤੇ ਹੁਣ ਆਪਾਂ ਵੀਅਰ ਕਰਕੇ ਦੇਖਦੇ ਆ ਵੀ ਇਹ ਮੇਚ ਆਉਂਦੇ ਵੀ ਆ ਕਿ ਨਹੀਂ।
ਵੈਸੇ ਅਸੀਂ ਹਾਂ,
ਵੈਸੇ ਨਾਪ ਤਾਂ ਉਹਨਾਂ ਨੇ ਸਹੀ 8 ਨੰਬਰ ਹੀ ਭੇਜਿਆ, 8 ਨੰਬਰ ਮੇਰੇ ਆ ਜਾਂਦੇ ਆ।
ਤੇ ਹੁਣ ਤੁਸੀਂ ਹਨੇਰੇ 'ਚ ਕਰੋ, ਮੈਨੂੰ ਲੱਗਦਾ ਕਲਰ ਚੇਂਜ ਹੋ ਜਾਊਗਾ ਇਹ।
ਅੱਛਾ, ਇਹ ਮੈਜਿਕ ਬੂਟ ਹੈ।
ਹਾਂ, ਮੈਜਿਕ ਸ਼ੂਜ਼ ਆਪਾਂ ਦੇਖੇ ਹੋਏ ਆ ਪਹਿਲਾਂ ਵੀ। ਇੱਥੇ ਖੜ੍ਹ ਜਾਓ ਬਸ, ਇੱਥੇ ਜੋ ਦੇਖੇ ਹੋਏ ਲਾਈਟ ਹੋ ਜਾਣਗੇ।
ਆ ਦੇਖੋ ਲਾਈਟ ਹੋ ਗਏ, ਉਧਰ ਡਾਰਕ ਪਿੰਕ ਸੀ।
ਦੋਸਤਾਂ ਦੇਖੀ ਜਾਇਓ ਤੁਸੀਂ, ਆਹ ਜਿਹੜੀ ਚੀਜ਼ ਜਮਾਂ ਲਾਈਟ ਹੋ ਜਾਊਗਾ ਆਹ ਜਿਹੜਾ ਦੇਖਿਓ, ਤੇ ਆਹ ਪਿੰਕ ਵੀ ਜਮਾਂ।
ਇਹ ਥੋੜੇ ਜਿਹੇ ਪੈਕਿੰਗ ਚ ਰੁਲ ਰਲ ਕੇ ਆਏ ਆ ਮੈਨੂੰ ਲੱਗਦਾ ਨਾ।
ਇਹ ਕਾਫੀ ਦਿਨਾਂ ਦਾ ਉਹਨੇ ਕਿਹਾ ਸੀਗਾ ਆਪਾਂ ਨੂੰ ਕੋਰੀਅਰ ਵਾਲੇ ਨੇ ਵੀ ਤੁਹਾਡਾ ਆਇਆ ਪਿਆ, ਤੇ ਉਹ ਤਾਂ ਸਿੱਧਾ ਲਿਖਿਆ ਸੀ ਅਬੋਹਰ ਵਾਲਾ, ਤਾਂ ਮੈਂ ਤੈਨੂੰ ਕਹਿੰਦਾ ਨਹੀਂ ਸੀ।
ਹਾਂਜੀ,
ਮੈਂ ਕਿਹਾ ਕਈ ਵਾਰੀ
ਆਹ ਵੇਖੋ ਬਿਲਕੁਲ ਲਾਈਟ ਹੋ ਗਿਆ, ਦੇਖੋ ਆ ਵਾਈਟ ਹੋ ਗਏ ਨਾ ਜਿਹੜਾ ਪਿੰਕ ਕਲਰ ਸੀਗਾ।
ਵਾਈਟ ਹੋ ਗਏ। ਦੋਸਤੋ, ਆ ਪਿੰਕ ਕਲਰ ਵੀ ਜਿਹੜਾ ਵਾਈਟ ਹੋ ਚੁੱਕਿਆ।
ਹਾਂਜੀ, ਤੇ ਜੇ ਹੁਣ ਆਪਾਂ ਨੂੰ ਚਾਨਣ 'ਚ ਧੁੱਪ 'ਚ ਲੈ ਕੇ ਜਾਈਏ ਪਾ ਕੇ।
ਚਲ ਆ ਜਾ, ਆਪਾਂ ਚੈੱਕ ਹੀ ਕਰ ਲੈਂਦੇ ਉੱਥੇ ਜਾ ਕੇ ਇੱਕ ਵਾਰੀ, ਉਵੇਂ ਕਰ ਲੈਂਦੇ, ਫਿਰ ਸਾਈਜ਼ ਦੇਖ ਲਾਂਗੇ, ਦੋਸਤਾਂ ਨੂੰ ਦਿਖਾ ਦਈਏ।
ਠੀਕ ਆ, ਹੁਣ ਡਾਰਕ ਹੋ ਗਿਆ ਨਾ ਕਲਰ, ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਪਿੰਕ ਕਿਉਂਕਿ ਜ਼ਿਆਦਾ ਦਿਖ ਰਿਹਾ, ਜਿਹੜਾ ਬਲੂ ਹੈ ਜਿਹੜਾ ਲਾਈਟ ਜਿਹਾ ਇਹ ਤਾਂ ਘੱਟ ਹੀ ਦਿਖ ਰਿਹਾ।
ਹਾਂ ਹਾਂ, ਇਹ ਘੱਟ ਦਿਖ ਰਿਹਾ। ਹਾਂ, ਇਸ ਤੋਂ ਤਿੱਖੀ ਧੁੱਪ 'ਚ ਮੈਨੂੰ ਲੱਗਦਾ ਹੋਰ ਹੋ ਜਾਣਾ ਸੀ ਇਹਨਾਂ ਨੇ।
ਹਾਂਜੀ, ਹੁਣ ਆ ਜਿਹੜੀ ਧੁੱਪ ਹੀ ਮੱਠੀ ਜੀ ਰਹਿ ਗਈ ਆ।
ਚਲੋ
ਤੇ ਦੇਖੋ ਤੁਸੀਂ
Thank you, ਇੱਕ ਵਾਰੀ ਫਿਰ ਕਰਦੇ ਆ। ਪਵਨ ਹੋ ਗਈ ਖੁਸ਼ ਤੇ ਕਿਉਂਕਿ ਗਿਫਟ
ਹਾਂਜੀ, ਕਿਉਂਕਿ ਚਲੋ ਤੁਸੀਂ ਮਾਣ ਹਨਾ ਇੰਨਾ ਦਿੰਦੇ ਹੋ, ਬਹੁਤ ਵਧੀਆ ਗੱਲ ਆ, ਪਰ ਜੇ ਸਾਡੀਆਂ ਵੀਡੀਓਜ਼ ਦੇਖਦੇ ਹੋ ਤਾਂ ਇਹ ਤਾਂ ਬਹੁਤ ਵੱਡੀ ਗੱਲ ਆ, ਸਾਨੂੰ ਤਾਂ ਇੰਨਾ ਹੀ ਬਹੁਤ ਆ, ਉਹੀ ਗਿਫਟ ਵਾਧੂ ਨੇ। ਤੇ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਪਿਆਰ ਕਰਦੇ ਰਹੋ, ਵੀਡੀਓਜ਼ ਲਾਈਕ ਕਰਦੇ ਰਹੋ।
ਤੇ ਪਿਆਰ ਕਰਦੇ ਰਹੋ। ਤੇ ਦੋਸਤੋ ਇੱਕ ਥੋੜੀ ਜਿਹੀ ਹੋਰ ਜਾਣਕਾਰੀ ਤੁਹਾਨੂੰ ਦੇਣੀ ਸੀਗੀ। ਸੋ ਦੋਸਤੋ ਅਸੀਂ ਗੱਡੀ ਕਰਨੀ ਚੇਂਜ, ਤੇ ਆਹ ਜਿਹੜਾ ਕੈਂਪਰ ਆਪਣਾ 2015-16 ਮਾਡਲ ਆ।
ਹਾਂਜੀ, ਤੇ ਹੁਣ ਅਸੀਂ ਇਹ ਸਾਡਾ ਜਿਹੜਾ ਬਲੈਰੋ ਕੈਂਪਰ ਆ, ਇਹ ਅਸੀਂ ਕਰਨਾ ਜੀ ਸੇਲ, ਠੀਕ ਆ ਜੀ।
ਹਾਂ,
ਤੇ ਜੇ ਕੋਈ ਵੀ ਲੈਣਾ ਚਾਹੁੰਦਾ ਹੋਵੇ ਸੰਧੂ ਹਬੋਰ ਵਾਲਿਆਂ ਦਾ ਕੈਂਪਰ, ਕਿਉਂਕਿ ਸਾਡੇ ਕੋਲ ਇਹ ਹੋ ਗਏ ਆ 3-4 ਸਾਲ, 5 ਸਾਲ ਹੋ ਗਏ ਆ ਨਾ।
5 ਸਾਲ ਹੋ ਚੱਲੇ ਆ ਤੇ ਬਿਲਕੁਲ A class, ਚਾਰੇ ਟਾਇਰ, ਪੰਜੇ ਟਾਇਰ ਹੀ ਨਵੇਂ ਆ, ਕਿਉਂਕਿ ਇਹਦੀ ਸਟਿੱਪਣੀ ਵੀ ਬਿਲਕੁਲ ਨਵੀਂ ਆ।
ਹਾਂਜੀ, ਤੇ ਹਾਂਜੀ ਹਾਂਜੀ,
ਤੇ ਜੇ ਕਿਸੇ ਭੈਣ ਭਰਾ ਨੇ ਲੈਣਾ ਹੋਵੇ ਇਹਦੀ ਸਟਿੱਪਣੀ
ਵੀ ਇੱਕ ਵੀ ਮਤਲਬ ਕਿ ਇਹਦੇ ਵਿੱਚ ਤੁਸੀਂ ਪ੍ਰੋਬਲਮ ਨਹੀਂ ਕਹਿ ਸਕਦੇ। ਤੇ ਅਸੀਂ ਇਹ ਤਾਂ ਵੇਚ ਰਹੇ ਹਾਂ ਕਿਉਂਕਿ ਅਸੀਂ ਲੈਣਾ ਜੀ ਹਾਈਲੈਕਸ।
ਹਾਈਲੈਕਸ ਲਵਾਂਗੇ ਦੋਸਤੋ ਜਲਦੀ।
ਹਾਂਜੀ।